Welcome to online result bulletin cum DMC. Previous two parts ਵਿੱਚ ਟੀਚਰ ਸਾਹਿਬਾਨ ਅਸੀਂ ਸਕੂਲ ਨੂੰ ਕਿਸ ਤਰ੍ਹਾਂ ਰਜਿਸਟਰ ਕਰਨਾ ਹੈ ਅਤੇ ਸੈਕਿੰਡ ਪਾਰਟ ਵਿੱਚ School Account ਵਿੱਚ ਅਸੀਂ School Account ਨੂੰ ਕਿਸ ਤਰ੍ਹਾਂ ਆਨਲਾਈਨ ਰਿਜ਼ਲਟ ਲਈ ਮੇਨਟੇਨ ਕਰਨਾ ਹੈ ਸਿੱਖਿਆ। ਤੇ ਅੱਜ ਥਰਡ ਪਾਰਟ ਰਾਹੀਂ ਅਸੀਂ ਟੀਚਰਸ ਜਾਂ ਕਲਾਸ ਇੰਚਾਰਜ ਕਿਵੇਂ ਆਪਣੇ ਪਰਸਨਲ ਅਕਾਊਂਟ ਰਾਹੀਂ ਆਪਣੇ ਸਬਜੈਕਟਸ ਜਾਂ ਕਲਾਸ ਇੰਚਾਰਜ ਹੋਣ ਦੇ ਨਾਤੇ ਐਗਜ਼ਾਮ ਮਾਰਕਸ ਐਂਟਰ ਕਰ ਸਕਣਗੇ। ਮਾਰਕਸ ਐਂਟਰ ਕਰਨ ਤੋਂ ਬਾਅਦ ਉਹ ਆਪਣੇ ਸਬਜੈਕਟਸ ਦੇ ਮਾਰਕਸ ਨੂੰ ਵੀ ਪ੍ਰਿੰਟ ਕਰ ਸਕਣਗੇ ਅਤੇ ਜੇਕਰ ਟੀਚਰ ਕਲਾਸ ਇੰਚਾਰਜ ਹੈ ਤਾਂ ਉਹ ਆਪਣੀ ਕਲਾਸ ਵਾਈਜ਼ ਆਪਣੇ ਰਿਜ਼ਲਟ ਨੂੰ ਪ੍ਰਿੰਟ ਕਰ ਸਕਣਗੇ ਅਤੇ ਉਸ ਤੋਂ ਇਲਾਵਾ ਕਲਾਸ ਇੰਚਾਰਜ ਆਪਣੀ ਕਲਾਸ ਦੇ DMC appreciation certificate ਵੀ ਡਾਊਨਲੋਡ ਕਰ ਸਕਣਗੇ। ਤਾਂ ਸੇਮ School Account ਵਾਂਗ ਟੀਚਰ ਆਪਣੀ ਯੂਜ਼ਰ ਆਈਡੀ ਨਾਲ ਲੌਗਇਨ ਕਰਨਗੇ। ਤਾਂ ਟੀਚਰ ਸਾਹਿਬਾਨ, ਅਸੀਂ ਉਸੇ ਤਰ੍ਹਾਂ ਸਾਡੀ cspunjab.com ਨੂੰ ਆਪਣੇ ਬਰਾਊਜ਼ਰ ਤੇ ਓਪਨ ਕਰਾਂਗੇ। ਰਿਜ਼ਲਟ ਮੀਨੂ ਦੇ ਅੰਦਰ ਅਸੀਂ ਸਕੂਲ ਜਾਂ ਟੀਚਰ ਲੌਗਇਨ ਬਟਨ ਉੱਪਰ ਕਲਿੱਕ ਕਰਾਂਗੇ। ਪਿਛਲੇ ਪਾਰਟ ਦੇ ਵਿੱਚ ਅਸੀਂ ਸੈਸ਼ਨ ਤੋਂ ਬਾਅਦ ਅਸੀਂ ਲੌਗਇਨ ਦੀ ਜੋ ਟਾਈਪ ਸੀ, ਅਸੀਂ ਸਕੂਲ ਐਡਮਿਨ ਨੂੰ ਸਿਲੈਕਟ ਕਰਦੇ ਸੀ, ਬਟ ਅੱਜ ਦੇ ਪਾਰਟ ਵਿੱਚ ਅਸੀਂ ਸਿਰਫ ਟੀਚਰ ਲੌਗਇਨ ਦੀ ਗੱਲ ਕਰਾਂਗੇ। ਤਾਂ ਇਸ ਲਈ ਅਸੀਂ ਲੌਗਇਨ ਟਾਈਪ ਦੇ ਵਿੱਚੋਂ ਅਸੀਂ Teacher Account ਟਾਈਪ ਨੂੰ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਅਸੀਂ ਚੈੱਕ ਬਾਕਸ ਨੂੰ ਔਨ ਕਰਾਂਗੇ ਅਤੇ ਨੈਕਸਟ ਬਟਨ ਤੇ ਕਲਿੱਕ ਕਰਾਂਗੇ। ਤਾਂ ਉਸ ਤੋਂ ਬਾਅਦ ਅਸੀਂ ਯੂਜ਼ਰ ਨੇਮ ਜਾਂ ਸਟਾਫ ਦੀ ਈ Punjab ਆਈਡੀ ਨੂੰ ਐਂਟਰ ਕਰਾਂਗੇ। ਫੋਰ ਐਗਜ਼ਾਮਪਲ, ਮੈਂ ਆਪਣੇ ਸਕੂਲ ਦੇ ਕਿਸੇ ਟੀਚਰਸ ਦੀ ਆਈਡੀ ਨੂੰ ਓਪਨ ਕਰ ਲੈਂਦਾ ਹਾਂ। ਇਹ ਉਹ ਟੀਚਰ ਹਨ ਜੋ ਟੀਚਰ ਵੀ ਹਨ ਅਤੇ ਕਿਸੇ ਕਲਾਸ ਦੇ ਇੰਚਾਰਜ ਵੀ ਹਨ। ਲੌਗਇਨ ਬਟਨ ਉੱਪਰ ਕਲਿੱਕ ਕਰਾਂਗੇ। ਤਾਂ ਲੌਗਇਨ ਤੋਂ ਬਾਅਦ ਸਾਡੇ ਕੋਲ ਇਹ ਟੀਚਰਸ ਦਾ ਡੈਸ਼ਬੋਰਡ ਹੈ, ਜਿਸ ਦੇ ਲੈਫਟ ਹੈਂਡ ਸਾਈਡ ਤੇ ਸਾਡੇ ਕੋਲ ਕੁਝ ਕੁ ਲਿੰਕ ਹਨ, ਰਾਈਟ ਹੈਂਡ ਸਾਈਡ ਤੇ ਟੀਚਰਸ ਦੀ ਪ੍ਰੋਫਾਈਲ ਹੈ ਅਤੇ ਸੈਂਟਰ ਦੇ ਵਿੱਚ ਅਸੀਂ ਡੈਸ਼ਬੋਰਡ ਦੇ ਅੰਡਰ ਕੁਝ ਕੁ ਕੋਲੈਪਸ ਵੇਖ ਸਕਦੇ ਹਾਂ, ਜਿਸ ਦੇ ਵਿੱਚ ਫਸਟ ਸਾਡੇ ਕੋਲੇ ਐਡ ਐਗਜ਼ਾਮ ਮਾਰਕਸ ਵਾਲਾ ਕੋਲੈਪਸ ਹੈ, ਜਿਸ ਦੇ ਅੰਡਰ ਅਸੀਂ ਵੇਖ ਸਕਦੇ ਹਾਂ ਕਿ ਟੀਚਰਸ ਕੋਲ ਕਿਹੜੀਆਂ-ਕਿਹੜੀਆਂ ਕਲਾਸਿਸ ਹਨ, ਉਹਨਾਂ ਕੋਲੇ ਕਿਹੜੇ-ਕਿਹੜੇ ਸਬਜੈਕਟਸ ਹਨ ਅਤੇ ਉਸ ਤੋਂ ਇਲਾਵਾ ਹੁਣ ਅਸੀਂ ਇਹਨਾਂ ਸਬਜੈਕਟਸ ਦੇ ਮਾਰਕਸ ਐਂਟਰ ਕਰ ਸਕਾਂਗੇ। ਟੀਚਰ ਸਾਹਿਬਾਨ, ਇਹ ਉਹ ਸਬਜੈਕਟ ਹਨ ਜੋ ਅਸੀਂ School Account ਦੇ ਵਿੱਚ ਅਸੀਂ ਸਟਾਫ ਨੂੰ ਸਬਜੈਕਟ ਅਲੋਟ ਕੀਤੇ ਸਨ। ਸਕੂਲ ਐਡਮਿਨ ਆਪਣੇ ਪੱਧਰ ਤੇ ਇਹਨਾਂ ਸਬਜੈਕਟਸ ਦੇ ਮਾਰਕਸ ਵੀ School Account ਵਿੱਚ ਐਡ ਕਰ ਸਕਦੇ ਹਨ ਅਤੇ ਜੇਕਰ ਟੀਚਰ ਚਾਹੇ ਤਾਂ ਉਹ ਆਪਣੀ ਪਰਸਨਲ ਆਈਡੀ ਨੂੰ ਲੌਗਇਨ ਕਰਕੇ ਵੀ ਆਪਣੇ ਆਪਣੇ ਸਬਜੈਕਟਸ ਦੇ ਮਾਰਕਸ ਨੂੰ ਐਂਟਰ ਕਰ ਸਕਦੇ ਹਨ।
ਫੋਰ ਐਗਜ਼ਾਮਪਲ, ਜੇਕਰ ਅਸੀਂ ਫਸਟ ਸਬਜੈਕਟ ਦੀ ਗੱਲ ਕਰੀਏ ਤਾਂ ਅਸੀਂ ਐਡ ਮਾਰਕਸ ਲਿੰਕ ਉੱਪਰ ਕਲਿੱਕ ਕਰਾਂਗੇ। ਤਾਂ ਟੀਚਰ ਸਾਹਿਬਾਨ, ਜਿਸ ਤਰ੍ਹਾਂ ਅਸੀਂ School Account ਦੇ ਵਿੱਚ ਅਸੀਂ ਸਬਜੈਕਟਸ ਦੇ ਮਾਰਕਸ ਨੂੰ ਐਂਟਰ ਕਰ ਰਹੇ ਸਾਂ, ਉਸੇ ਤਰ੍ਹਾਂ ਅਸੀਂ ਟੀਚਰ ਦੇ ਅਕਾਊਂਟ ਵਿੱਚ ਜਾ ਕੇ ਵੀ ਅਸੀਂ ਸਟੂਡੈਂਟ ਦੇ ਮਾਰਕਸ ਨੂੰ ਸਬਜੈਕਟ ਵਾਈਜ਼ ਐਂਟਰ ਕਰਾਂਗੇ। ਫੋਰ ਐਗਜ਼ਾਮਪਲ, ਅਸੀਂ ਵੇਖ ਸਕਦੇ ਹਾਂ ਕਿ ਜੋ ਸਾਡੇ ਕੋਲੇ ਫਸਟ ਸਟੂਡੈਂਟ ਆ ਰਿਹਾ ਹੈ, ਇਸ ਦੇ ਮਾਰਕਸ 0 ਹਨ, ਕਿਉਂਕਿ ਇਹ ਸਟੂਡੈਂਟ ਐਬਸੈਂਟ ਹੈ। ਇਸੇ ਤਰ੍ਹਾਂ ਜੇਕਰ ਅਸੀਂ ਨੈਕਸਟ ਜੋ ਸਾਡੇ ਕੋਲ ਸਟੂਡੈਂਟ ਉਹਨਾਂ ਦੀ ਗੱਲ ਕਰੀਏ ਤਾਂ ਉਹ ਸਟੂਡੈਂਟ ਸਾਡੇ ਕੋਲੇ ਪ੍ਰੈਜ਼ੈਂਟ ਜਾਂ ਪਾਸ ਹਨ। ਤਾਂ ਅਸੀਂ ਉਸੇ ਤਰ੍ਹਾਂ ਇਹਨਾਂ ਨੂੰ ਸੇਵ ਐਂਡ ਨੈਕਸਟ ਬਟਨ ਤੇ ਕਲਿੱਕ ਕਰਾਂਗੇ ਤਾਂ ਸਾਡੇ ਕੋਲੇ ਨੈਕਸਟ ਪੇਜ ਆ ਜਾਏਗਾ। ਅਸੀਂ ਫਿਰ ਉਸੇ ਤਰ੍ਹਾਂ ਉਹਨਾਂ ਦੇ ਮਾਰਕਸ ਨੂੰ ਐਡ ਕਰਾਂਗੇ ਅਤੇ ਸੇਵ ਮਾਰਕਸ ਬਟਨ ਉੱਪਰ ਕਲਿੱਕ ਕਰਾਂਗੇ। ਮਾਰਕਸ ਦੀ ਐਂਟਰੀ ਹੋਣ ਤੋਂ ਬਾਅਦ ਹੁਣ ਅਸੀਂ ਸਾਡੇ ਇਹਨਾਂ ਮਾਰਕਸ ਨੂੰ ਲੋਕ ਕਰ ਦਵਾਂਗੇ। ਫੋਰ ਐਗਜ਼ਾਮਪਲ, ਅਸੀਂ ਲੋਕ ਸਬਜੈਕਟ ਮਾਰਕਸ ਬਟਨ ਉੱਪਰ ਕਲਿੱਕ ਕਰਾਂਗੇ, ਲੋਕ ਰਿਜ਼ਲਟ। ਤਾਂ ਇਸ ਤਰ੍ਹਾਂ ਅਸੀਂ ਸਾਡੇ ਸਬਜੈਕਟ ਦੇ ਮਾਰਕਸ ਨੂੰ ਲੋਕ ਕਰ ਦਵਾਂਗੇ। ਲੋਕ ਹੋਣ ਤੋਂ ਬਾਅਦ ਤੁਸੀਂ ਕਿਸੇ ਵੀ ਸਟੂਡੈਂਟ ਦੇ ਮਾਰਕਸ ਨੂੰ ਅਪਡੇਟ ਨਹੀਂ ਕਰ ਪਾਓਗੇ। ਤਾਂ ਅਸੀਂ ਵੇਖਾਂਗੇ, ਜਦੋਂ ਅਸੀਂ ਸਾਡੇ ਸਬਜੈਕਟ ਦੇ ਮਾਰਕਸ ਨੂੰ ਅਪਰੂਵ ਕਰਤਾ ਹੈ ਤਾਂ ਉਸ ਤੋਂ ਬਾਅਦ ਹੁਣ ਅਸੀਂ ਉਸ ਸਬਜੈਕਟ ਦੇ ਮਾਰਕਸ ਦੀ ਐਂਟਰੀ ਨਹੀਂ ਕਰ ਸਕਾਂਗੇ, ਕਿਉਂਕਿ ਸਾਡੇ ਕੋਲ ਸਟੇਟਸ ਹੁਣ ਅਪਰੂਵਡ ਦਾ ਆ ਗਿਆ ਹੈ। ਤਾਂ ਉਸ ਤੋਂ ਬਾਅਦ ਹੁਣ ਅਸੀਂ ਸਾਡੇ ਜੋ ਸਬਜੈਕਟ ਦੇ ਮਾਰਕਸ ਅਸੀਂ ਐਂਟਰ ਕੀਤੇ ਹਨ, ਹੁਣ ਅਸੀਂ ਉਹਨਾਂ ਦਾ ਪ੍ਰਿੰਟ ਵੀ ਲੈ ਸਕਦੇ ਹਾਂ। ਅਸੀਂ ਸਿੰਪਲ ਪ੍ਰਿੰਟ ਬਟਨ ਉੱਪਰ ਕਲਿੱਕ ਕਰਾਂਗੇ ਤਾਂ ਅਸੀਂ ਵੇਖਾਂਗੇ ਕਿ ਜੋ ਜੋ ਮਾਰਕਸ ਅਸੀਂ ਐਂਟਰ ਕੀਤੇ ਸਨ, ਉਵੇਂ ਉਵੇਂ ਮਾਰਕਸ ਸਾਡੇ ਕੋਲੇ ਵਿਦ ਟੋਟਲ, ਟੋਟਲ ਪਰਸੈਂਟੇਜ ਅਤੇ ਗ੍ਰੇਡ ਦੇ ਨਾਲ ਆ ਗਏ ਹਨ। ਸਿੰਪਲ ਅਸੀਂ ਨੀਚੇ ਜਾ ਕੇ ਅਸੀਂ ਕਲਾਸ ਇੰਚਾਰਜ ਦੇ ਠੀਕ ਨੀਚੇ ਜਾ ਕੇ ਅਸੀਂ ਪ੍ਰਿੰਟ ਬਟਨ ਉੱਪਰ ਕਲਿੱਕ ਕਰਾਂਗੇ ਤਾਂ ਆਪਣੇ ਅਕੋਰਡਿੰਗ ਅਸੀਂ ਪੇਜ ਦੀ ਸੈਟਿੰਗ ਕਰਕੇ ਅਸੀਂ ਇਸ ਨੂੰ ਡਾਊਨਲੋਡ ਜਾਂ ਇਸ ਦਾ ਪ੍ਰਿੰਟ ਵੀ ਲੈ ਸਕਦੇ ਹਾਂ। ਫਿਰ ਅਸੀਂ ਡੈਸ਼ਬੋਰਡ ਤੇ ਚੱਲਾਂਗੇ। ਅਸੀਂ ਇਸੇ ਤਰ੍ਹਾਂ ਨੈਕਸਟ ਜੋ ਸਾਡੇ ਕੋਲ ਸਬਜੈਕਟ ਹੈ, ਉਹਨਾਂ ਦੇ ਮਾਰਕਸ ਨੂੰ ਐਡ ਕਰਕੇ ਅਤੇ ਉਹਨਾਂ ਨੂੰ ਲੋਕ ਕਰਦੇ ਜਾਵਾਂਗੇ। ਤਾਂ ਇਹ ਸੀ ਸਾਡੇ ਕੋਲੇ ਫਸਟ ਕੋਲੈਪਸ, ਜਿਸ ਵਿੱਚ ਅਸੀਂ ਸਾਡੇ ਸਬਜੈਕਟ ਦੇ ਮਾਰਕਸ ਨੂੰ ਐਂਟਰ ਅਤੇ ਕਿਸ ਤਰ੍ਹਾਂ ਲੋਕ ਕਰਨਾ ਹੈ ਸਿੱਖਿਆ। ਤਾਂ ਚੱਲਦੇ ਹਾਂ ਨੈਕਸਟ ਵੱਲ। ਤਾਂ ਸਾਡੇ ਕੋਲੇ ਸੈਕਿੰਡ ਜੋ ਕੋਲੈਪਸ ਹੈ, ਉਹ class wise result and DMC ਹੈ। ਟੀਚਰ ਸਾਹਿਬਾਨ, ਇੱਥੇ ਧਿਆਨ ਦੇਣ ਯੋਗ ਇਹ ਗੱਲ ਹੈ, ਇਹ ਅਧਿਆਪਕ ਜਾਂ ਟੀਚਰ ਕਿਸੇ ਕਲਾਸ ਦੇ ਇੰਚਾਰਜ ਹਨ, ਜਿਸ ਕਾਰਨ ਇਹਨਾਂ ਨੂੰ ਇਹ ਨੈਕਸਟ ਜੋ ਕੋਲੈਪਸ ਹੈ ਦਿਖਾਈ ਦੇ ਰਹੇ ਹਨ। ਜੇਕਰ ਕੋਈ ਟੀਚਰ ਕਿਸੇ ਕਲਾਸ ਦਾ ਇੰਚਾਰਜ ਨਹੀਂ ਹੈ ਤਾਂ ਉਹਨਾਂ ਨੂੰ ਸਿਰਫ ਇੱਕ ਜਾਂ ਵਨ ਹੀ ਕੋਲੈਪਸ ਦਿਖਾਈ ਦੇਵੇਗਾ। ਤਾਂ ਇਹ ਆਪਣੇ ਕਲਾਸ ਇੰਚਾਰਜ ਆਪਣੇ ਕਲਾਸ ਵਾਈਜ਼ ਰਿਜ਼ਲਟ ਜਾਂ DMC ਨੂੰ ਵੀ ਡਾਊਨਲੋਡ ਕਰ ਸਕਦੇ ਹਨ।
ਫੋਰ ਐਗਜ਼ਾਮਪਲ, ਅਸੀਂ "View downloads print my class result" link ਉੱਪਰ ਕਲਿੱਕ ਕਰਾਂਗੇ ਤਾਂ ਉਸ ਤੋਂ ਬਾਅਦ ਸਾਡੇ ਕੋਲ ਇਹ ਪੇਜ ਦਿਖਾਈ ਦੇਵੇਗਾ। ਟੀਚਰ ਸਾਹਿਬਾਨ, ਇਸ ਪੇਜ ਦੇ ਉੱਪਰ ਵੀ ਦੋ ਲਿੰਕ ਹਨ। ਫਸਟ ਜੋ ਲਿੰਕ ਹੈ ਸਾਡੇ ਕੋਲ, ਕਲਾਸ ਵਿਦ ਸੇਮ ਸਬਜੈਕਟ ਵਾਲਾ ਲਿੰਕ ਹੈ। ਅਸੀਂ ਇਸ ਲਿੰਕ ਉੱਪਰ ਕਲਿੱਕ ਕਰਾਂਗੇ ਤਾਂ ਕਲਾਸ ਇੰਚਾਰਜ ਹੋਣ ਦੇ ਨਾਤੇ ਉਹ ਆਪਣੇ ਰਿਜ਼ਲਟ ਨੂੰ, ਕਲਾਸ ਵਾਈਜ਼ ਰਿਜ਼ਲਟ ਨੂੰ ਆਪਣੇ ਲੌਗਇਨ ਡੈਸ਼ਬੋਰਡ ਦੇ ਵਿੱਚੋਂ ਵੀ ਡਾਊਨਲੋਡ ਕਰ ਸਕਦੇ ਹਨ। ਤਾਂ ਠੀਕ ਨੀਚੇ ਜਾ ਕੇ ਉਹ ਪ੍ਰਿੰਟ ਬਟਨ ਉੱਪਰ ਕਲਿੱਕ ਕਰਨਗੇ ਤਾਂ ਉਸੇ ਤਰ੍ਹਾਂ ਉਹ ਆਪਣੇ ਰਿਜ਼ਲਟ ਨੂੰ ਡਾਊਨਲੋਡ ਜਾਂ ਸੇਵ ਵੀ ਕਰ ਸਕਣਗੇ। ਬੈਕ ਬਟਨ ਤੇ ਚੱਲਦੇ ਹਾਂ ਤਾਂ ਟੀਚਰ ਸਾਹਿਬਾਨ, ਜੋ ਸਾਡੇ ਕੋਲੇ ਸੈਕਿੰਡ ਲਿੰਕ ਹੈ, ਉਹ ਕਲਾਸ ਵਿਦ ਡਿਫਰੈਂਟ ਸਬਜੈਕਟ ਵਾਲਾ ਲਿੰਕ ਹੈ। ਇਹ ਉਹ ਲਿੰਕ ਹੈ, ਕਈ ਵਾਰ ਇੱਕੋ ਕਲਾਸ ਵਿੱਚ ਕੁਝ ਵਿਦਿਆਰਥੀਆਂ ਕੋਲ ਡਿਫਰੈਂਟ ਡਿਫਰੈਂਟ ਸਬਜੈਕਟ ਹੁੰਦੇ ਹਨ। ਫੋਰ ਐਗਜ਼ਾਮਪਲ, ਅਸੀਂ ਇਸ ਲਿੰਕ ਉੱਪਰ ਕਲਿੱਕ ਕਰਦੇ ਹਾਂ ਤਾਂ ਉਹਨਾਂ ਕਲਾਸ ਦੀ ਆਊਟਪੁੱਟ ਸਾਨੂੰ ਕੁਝ ਇਸ ਤਰ੍ਹਾਂ ਵਿਖਾਈ ਦੇਵੇਗੀ। ਬਟ ਇਹ ਜੋ ਸਾਡੇ ਕੋਲ ਕਲਾਸ ਹੈ, ਇਹਨਾਂ ਕੋਲੇ ਸੇਮ ਸਬਜੈਕਟ ਹਨ, ਜਿਸ ਕਾਰਨ ਇਹਨਾਂ ਦੇ ਹੁਣ ਸਾਰੇ ਕਿਤੇ ਸੇਮ ਹੀ ਸਬਜੈਕਟ ਦਿਖਾਈ ਦੇ ਰਹੇ ਹਨ। ਬਟ ਜਿੰਨਾ ਸਕੂਲਸ ਵਿੱਚ ਕਿਸੇ ਕਲਾਸ ਕੋਲ ਕੁਝ ਵਿਦਿਆਰਥੀਆਂ ਕੋਲ ਡਿਫਰੈਂਟ ਡਿਫਰੈਂਟ ਸਬਜੈਕਟ ਹਨ, ਉਹ ਇਸ ਪੇਜ ਦੀ ਵਰਤੋਂ ਕਰਨ। ਤਾਂ ਸਿੰਪਲ ਉਹ ਇਸੇ ਪੇਜ ਦੇ ਨੀਚੇ ਜਾ ਕੇ ਪ੍ਰਿੰਟ ਬਟਨ ਦੀ ਹੈਲਪ ਦੇ ਨਾਲ ਇਸ ਰਿਜ਼ਲਟ ਦਾ ਪ੍ਰਿੰਟ ਲੈ ਸਕਦੇ ਹਨ। ਤਾਂ ਨੈਕਸਟ ਕੋਲੈਪਸ ਵੱਲ ਚੱਲਾਂਗੇ। ਕਲਾਸ ਇੰਚਾਰਜ ਆਪਣੇ ਸਾਰੀ ਕਲਾਸ ਦੇ DMC ਆਪਣੇ ਡੈਸ਼ਬੋਰਡ ਤੋਂ ਵੀ ਡਾਊਨਲੋਡ ਕਰ ਸਕਦੇ ਹਨ। ਤਾਂ ਅਸੀਂ ਵੇਖਾਂਗੇ ਉਹਨਾਂ ਦੇ DMC ਇਸ ਜਗ੍ਹਾ ਤੇ ਜਨਰੇਟ ਹੋ ਚੁੱਕੇ ਹਨ। ਤਾਂ ਜਿਵੇਂ ਕਿ ਫੋਰ ਐਗਜ਼ਾਮਪਲ, ਅਸੀਂ ਫਸਟ ਸਟੂਡੈਂਟ ਦਾ ਜੇਕਰ DMC ਨੂੰ ਡਾਊਨਲੋਡ ਕਰਨਾ ਚਾਹੁੰਦੇ ਹਾਂ ਤਾਂ ਸਿੰਪਲ ਅਸੀਂ DMC button ਉੱਪਰ ਕਲਿੱਕ ਕਰਾਂਗੇ। ਜੋ ਇਹ ਡਰਾਫਟ DMC ਵਾਲੀ ਜੋ ਲਾਈਨ ਆ ਰਹੀ ਹੈ, ਇਸ ਦਾ ਮੀਨਸ ਇਹ ਹੈ ਕਿ ਸਟੂਡੈਂਟ ਦਾ ਡਾਟਾ ਤੁਸੀਂ ਫਿਲ ਕਰ ਚੁੱਕੇ ਹੋ, ਬਟ ਅਜੇ ਤੱਕ ਤੁਸੀਂ ਫਾਈਨਲ DMC ਲਈ ਅਪਰੂਵ ਨਹੀਂ ਕੀਤਾ ਹੈ। ਤਾਂ ਪਲੀਜ਼ ਜਦੋਂ ਤੁਸੀਂ ਸਟੂਡੈਂਟ ਦੇ ਸਾਰੇ ਮਾਰਕਸ ਐਂਟਰ ਕਰ ਲਏ ਹਨ ਅਤੇ ਟੋਟਲ ਮਾਰਕਸ ਐਂਟਰ ਕਰ ਲਏ ਹਨ, ਤਾਂ ਉਸ ਤੋਂ ਬਾਅਦ ਤੁਸੀਂ School Account ਦੇ ਵਿੱਚ ਜਾ ਕੇ ਤੁਸੀਂ ਫਾਈਨਲ DMC ਨੂੰ ਅਪਰੂਵ ਕਰੋਗੇ। ਉਹ ਸਟੈਪ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਉਸ ਤੋਂ ਇਲਾਵਾ ਸਟੂਡੈਂਟ ਆਪਣਾ ਰਿਜ਼ਲਟ ਆਨਲਾਈਨ ਨਹੀਂ ਵੇਖ ਸਕਣਗੇ। ਜਦੋਂ ਤੁਸੀਂ ਉਹਨਾਂ DMC ਨੂੰ ਅਪਰੂਵ ਕਰ ਦੋਗੇ ਤਾਂ ਇਹੀ ਸਟੂਡੈਂਟ ਆਪਣੇ ਰਿਜ਼ਲਟ ਨੂੰ ਆਨਲਾਈਨ ਵੇਖ ਸਕਣਗੇ। ਤਾਂ ਸਿੰਪਲੀ ਇਸ ਨੂੰ ਡਾਊਨਲੋਡ ਕਰਨ ਦੇ ਲਈ ਅਸੀਂ ਰਾਈਟ ਕਲਿੱਕ ਕਰਾਂਗੇ ਅਤੇ ਪ੍ਰਿੰਟ ਤੇ ਜਾਵਾਂਗੇ ਅਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੇ ਪੇਜ ਦੀ ਸੈਟਿੰਗ ਕਰਕੇ ਇਸ ਨੂੰ ਡਾਊਨਲੋਡ ਜਾਂ ਸੇਵ ਕਰ ਸਕੋਗੇ। ਕਲਾਸ ਇੰਚਾਰਜ ਆਪਣੇ ਡੈਸ਼ਬੋਰਡ ਦੇ ਵਿੱਚ ਆਪਣੀ ਪੋਜੀਸ਼ਨ ਵਾਲੇ ਸਟੂਡੈਂਟਸ ਦੇ DMC ਅਤੇ ਐਪਰੀਸ਼ੀਏਸ਼ਨ ਸਰਟੀਫਿਕੇਟ ਨੂੰ ਵੀ ਡਾਊਨਲੋਡ ਕਰ ਸਕਣਗੇ। ਫੋਰ ਐਗਜ਼ਾਮਪਲ, ਅਸੀਂ ਐਪਰੀਸ਼ੀਏਸ਼ਨ ਸਰਟੀਫਿਕੇਟ ਲਿੰਕ ਉੱਪਰ ਕਲਿੱਕ ਕਰਦੇ ਹਾਂ ਤਾਂ ਇਸ ਤਰ੍ਹਾਂ ਉਹਨਾਂ ਸਟੂਡੈਂਟਸ ਦੇ ਐਪਰੀਸ਼ੀਏਸ਼ਨ ਸਰਟੀਫਿਕੇਟ ਜਨਰੇਟ ਹੋ ਜਾਣਗੇ।
ਟੀਚਰ ਸਾਹਿਬਾਨ, ਇਹ ਉਹੀ ਲਾਈਨ ਹੈ, ਜਿੰਨਾ ਚਿਰ ਤੁਸੀਂ ਸਟੂਡੈਂਟਸ ਦੇ DMC ਨੂੰ ਫਾਈਨਲ ਅਪਰੂਵ ਨਹੀਂ ਕਰਦੇ, ਓਨਾ ਚਿਰ ਇਹ ਲਾਈਨ ਇਸ ਜਗ੍ਹਾ ਤੇ ਆਂਦੀ ਰਹੇਗੀ। ਜਦੋਂ ਤੁਸੀਂ ਇਸ ਨੂੰ ਅਪਰੂਵ ਕਰ ਦੋਗੇ ਤਾਂ ਇਹ ਲਾਈਨ ਇਸ ਜਗ੍ਹਾ ਤੋਂ ਹਟ ਜਾਵੇਗੀ। ਫੋਰ ਐਗਜ਼ਾਮਪਲ, ਅਸੀਂ ਇਹਨਾਂ ਸਟੂਡੈਂਟਸ ਨੂੰ ਫਾਈਨਲ ਲਈ ਅਪਰੂਵ ਕਰ ਦਿੰਦੇ ਹਾਂ। ਉਸ ਲਈ ਮੈਂ ਆਪਣੇ ਸਕੂਲ ਦੀ ID ਨੂੰ ਓਪਨ ਕਰ ਲੈਂਦਾ ਹਾਂ। cspunjab.com ਨੂੰ ਓਪਨ ਕਰਾਂਗੇ, ਸਕੂਲ ਐਡਮਿਨ ਵਿੱਚ ਜਾਵਾਂਗੇ ਅਤੇ ਸਕੂਲ ਦੀ ID ਨੂੰ ਫਿਲ ਕਰਾਂਗੇ। ਤਾਂ ਉਸ ਲਈ ਅਸੀਂ ਅਪਰੂਵ ਰਿਜ਼ਲਟ ਦੇ ਅੰਡਰ ਜਾ ਕੇ ਸੈਕਿੰਡ ਜੋ ਸਾਡੇ ਕੋਲ ਆਪਸ਼ਨ ਹੈ, ਅਪਰੂਵ ਫਾਈਨਲ DMC result link ਉੱਪਰ ਕਲਿੱਕ ਕਰਾਂਗੇ। ਜਿਸ ਕਲਾਸ ਦੇ ਤੁਸੀਂ ਸਰਟੀਫਿਕੇਟ ਨੂੰ ਅਪਰੂਵ ਕਰਨਾ ਚਾਹੁੰਦੇ ਹਾਂ, ਅਸੀਂ ਉਸ ਕਲਾਸ ਦੇ ਲਾਸਟ ਵਿੱਚ ਜਾ ਕੇ ਸ਼ੋ ਕਲਾਸ ਲਿੰਕ ਉੱਪਰ ਕਲਿੱਕ ਕਰਾਂਗੇ। ਤਾਂ ਇਸ ਤਰ੍ਹਾਂ ਵੇਖਾਂਗੇ, ਅਜੇ ਸਾਡੇ ਕੋਲੇ ਇਸ ਕਲਾਸ ਦੇ ਸਟਾਫ ਦੇ ਮਾਰਕਸ ਜੋ ਹਨ, ਉਹਨਾਂ ਨੂੰ ਅਜੇ ਤੱਕ ਲੋਕ ਨਹੀਂ ਲਗਾਇਆ ਗਿਆ ਹੈ। ਤਾਂ ਉਸ ਲਈ ਅਸੀਂ ਲਿੰਕ ਹੇਅਰ ਫॉर ਲੋਕ, ਅਸੀਂ ਉਹਨਾਂ ਨੂੰ ਲੋਕ ਕਰ ਦਿੰਦੇ ਹਾਂ। ਜਿਵੇਂ ਫੋਰ ਐਗਜ਼ਾਮਪਲ, ਇਹਨਾਂ ਦੇ ਸਬਜੈਕਟ ਨੂੰ ਲੋਕ ਨਹੀਂ ਲਗਾਇਆ ਗਿਆ, ਅਸੀਂ ਉਹਨਾਂ ਨੂੰ ਲੋਕ ਲਗਾ ਦਿੰਦੇ ਹਾਂ। ਫਿਰ ਅਸੀਂ ਉਸੇ ਲਿੰਕ ਤੇ ਚੱਲਾਂਗੇ ਤਾਂ ਅਸੀਂ ਫਿਰ ਉਸ ਓਪਨ ਕਰਾਂਗੇ ਤਾਂ ਇਸ ਤਰ੍ਹਾਂ ਸਾਡੇ ਕੋਲ ਉਹ ਸਾਰੀ ਕਲਾਸ ਸ਼ੋ ਹੋ ਜਾਵੇਗੀ। ਸਿੰਪਲ ਅਸੀਂ ਆਲ ਚੈੱਕ ਬਾਕਸ ਨੂੰ ਔਨ ਕਰਾਂਗੇ ਅਤੇ ਨੀਚੇ ਜਾ ਕੇ ਅਸੀਂ ਅਪਰੂਵ DMC button ਉੱਪਰ ਕਲਿੱਕ ਕਰਾਂਗੇ। ਤਾਂ ਇਸ ਤਰ੍ਹਾਂ ਸਾਡੇ ਇਹ ਸਾਰੇ DMC approve ਹੋ ਜਾਣਗੇ। ਤਾਂ ਹੁਣ ਅਸੀਂ ਇੱਥੇ ਆ ਕੇ ਪੇਜ ਨੂੰ ਰੀਫਰੈਸ਼ ਕਰਾਂਗੇ ਤਾਂ ਅਸੀਂ ਵੇਖਾਂਗੇ, ਟੀਚਰ ਸਾਹਿਬਾਨ, ਹੁਣ ਉਹ ਲਿੰਕ ਇਸ ਜਗ੍ਹਾ ਤੋਂ ਹਟ ਗਿਆ ਹੈ। ਸੇਮ ਹੁਣ ਇਸੇ ਤਰ੍ਹਾਂ DMC ਦੇ ਉੱਪਰੋਂ ਵੀ ਇਹ ਲਿੰਕ ਹਟ ਗਿਆ ਹੈ। ਅਤੇ ਲਾਸਟ ਦੇ ਵਿੱਚ ਜੇਕਰ ਕਲਾਸ ਇੰਚਾਰਜ ਚਾਹੇ ਤਾਂ ਉਹ ਆਪਣੀ ਸਾਰੀ ਕਲਾਸ ਦੇ ਸਾਰੇ DMC ਨੂੰ ਇਸ ਲਿੰਕ ਦੇ ਉੱਪਰ ਕਲਿੱਕ ਕਰਕੇ ਵੀ ਡਾਊਨਲੋਡ ਕਰ ਸਕਦੇ ਹਨ। ਫੋਰ ਐਗਜ਼ਾਮਪਲ, ਅਸੀਂ print all DMC of 6 class link ਉੱਪਰ ਕਲਿੱਕ ਕਰਦੇ ਹਾਂ ਤਾਂ ਅਸੀਂ ਵੇਖਾਂਗੇ ਹੁਣ ਇਸ ਕਲਾਸ ਦੇ ਵਿੱਚ ਜਿੰਨੇ ਸਟੂਡੈਂਟ ਹਨ, ਉਹਨਾਂ ਸਾਰਿਆਂ ਦੇ DMC generate ਹੋ ਜਾਣਗੇ। ਤਾਂ ਸਿੰਪਲੀ ਤੁਸੀਂ ਉਸੇ ਤਰ੍ਹਾਂ ਰਾਈਟ ਕਲਿੱਕ ਕਰਕੇ ਇਸ ਨੂੰ ਪ੍ਰਿੰਟ ਕਰ ਲਵੋਗੇ। ਤਾਂ ਇਸ ਤਰ੍ਹਾਂ ਸਾਡੇ ਕੋਲ ਸਾਰੀ ਕਲਾਸ ਦੇ DMC ਵੀ ਇਕੱਠੇ ਹੀ ਡਾਊਨਲੋਡ ਜਾਂ ਪ੍ਰਿੰਟ ਹੋ ਜਾਣਗੇ। ਤਾਂ ਟੀਚਰ ਸਾਹਿਬਾਨ, ਇਹ ਸਾਡੇ ਕੋਲੇ ਸਿੰਪਲ ਇੱਕ ਟੀਚਰ ਦਾ ਅਕਾਊਂਟ ਸੀ ਜੋ ਇੱਕੋ ਸਕੂਲ ਵਿੱਚ ਟੀਚ ਕਰ ਰਹੇ ਹਨ ਜਾਂ ਉੱਥੇ ਕੰਮ ਕਰ ਰਹੇ ਹਨ। ਪਰੰਤੂ ਕਈ ਵਾਰ ਸਾਡੇ ਕੋਲੇ ਇੱਕ ਜੋ ਟੀਚਰ ਹੁੰਦਾ ਹੈ, ਉਹ ਆਪਣੇ ਸਕੂਲ ਦੇ ਅੰਡਰ ਕਿਸੇ ਹੋਰ ਸਕੂਲ ਵਿੱਚ ਵੀ ਜਾ ਰਹੇ ਹਨ। ਫੋਰ ਐਗਜ਼ਾਮਪਲ, ਜੇਕਰ ਅਸੀਂ ਕੰਪਿਊਟਰ ਅਧਿਆਪਕ ਦੀ ਗੱਲ ਕਰੀਏ ਤਾਂ ਉਹ ਆਪਣੇ ਕੰਪਲੈਕਸ ਤੋਂ ਇਲਾਵਾ ਉਹਨਾਂ ਸਕੂਲ ਦੇ ਅੰਡਰ ਜੋ ਜੋ ਸਕੂਲ ਆ ਰਹੇ ਹਨ, ਉਹਨਾਂ ਸਕੂਲ ਵਿੱਚ ਵੀ ਸਟੂਡੈਂਟਸ ਨੂੰ ਟੀਚ ਕਰਨ ਲਈ ਜਾ ਰਹੇ ਹਨ। ਤਾਂ ਉਹਨਾਂ ਦੀ ਜਦੋਂ ਉਹ ID ਨੂੰ ਓਪਨ ਕਰਨਗੇ ਤਾਂ ਉਹਨਾਂ ਦੇ ਸਕੂਲ ਤਾਂ ਉਹਨਾਂ ਦੇ ਅਕਾਊਂਟ ਦੇ ਡੈਸ਼ਬੋਰਡ ਤੇ ਉਹਨਾਂ ਨੂੰ ਆਪਣੇ ਅੰਡਰ ਜੋ ਅਟੈਚ ਸਕੂਲ ਹਨ, ਉਹ ਵਿਖਾਈ ਦੇਣਗੇ। ਫੋਰ ਐਗਜ਼ਾਮਪਲ, ਅਸੀਂ ਇਸ ID ਨੂੰ ਲੋਗ ਆਊਟ ਕਰ ਦਿੰਦੇ ਹਾਂ ਅਤੇ ਤਾਂ ਟੀਚਰ ਸਾਹਿਬਾਨ, ਅਸੀਂ ਵੇਖਾਂਗੇ ਕਿ ਅਸੀਂ ਪ੍ਰੇਮ ਸਾਗਰ, ਜੋ ਕਿ ਕੰਪਿਊਟਰ ਫੈਕਲਟੀ ਹਨ, ਉਹਨਾਂ ਦੀ ਆਈਡੀ ਨੂੰ ਅਸੀਂ ਓਪਨ ਕੀਤਾ ਹੈ। ਤਾਂ ਅਸੀਂ ਵੇਖ ਰਹੇ ਹਾਂ ਕਿ ਇਹਨਾਂ ਦੇ ਡੈਸ਼ਬੋਰਡ ਤੇ ਇੱਕ ਡਿਫਰੈਂਟ ਜਿਹਾ ਲਿੰਕ ਆ ਰਿਹਾ ਹੈ, ਜਿਸ ਦੇ ਉੱਪਰ ਅਟੈਚ ਸਕੂਲ ਲਿਖਿਆ ਹੈ, ਜੋ ਕਿ 1 ਲਿਖਿਆ ਹੈ, ਜੋ ਕਿ ਇਹ GHS ਡੋਡਾਂ ਵਾਲੀ ਕਿਸੇ ਸਕੂਲ ਦੇ ਨਾਲ ਲਿੰਕ ਹਨ। ਤਾਂ ਟੀਚਰ ਸਾਹਿਬਾਨ, ਜੋ ਅਧਿਆਪਕ, ਜੋ ਟੀਚਰ ਕਿਸੇ ਆਪਣੇ ਹੋਰ ਸਕੂਲ ਵਿੱਚ ਵੀ ਜਾ ਰਿਹਾ ਹੈ, ਤਾਂ ਉਹਨਾਂ ਦਾ ਸਕੂਲ ਸਾਨੂੰ ਇਸ ਤਰ੍ਹਾਂ ਦਿਖਾਈ ਦੇਵੇਗਾ। ਤਾਂ ਟੀਚਰ ਸਾਹਿਬਾਨ, ਅਸੀਂ ਵੇਖ ਸਕਦੇ ਹਾਂ ਕਿ ਪ੍ਰੇਮ ਸਾਗਰ, ਜੋ ਕਿ Computer Science ਵਿਸ਼ੇ ਦੇ ਅਧਿਆਪਕ ਹਨ, ਜਦੋਂ ਉਹ ਕਿਸੇ ਹੋਰ ਸਕੂਲ ਨਾਲ ਅਟੈਚ ਹਨ ਜਾਂ ਕਿਸੇ ਹੋਰ ਸਕੂਲ ਲਈ ਜਾਂਦੇ ਹਨ, ਤਾਂ ਉਹਨਾਂ ਦਾ ਅਟੈਚ ਸਕੂਲ ਸਾਨੂੰ ਡੈਸ਼ਬੋਰਡ ਦੇ ਅੰਡਰ ਇਸ ਤਰ੍ਹਾਂ ਵਿਖਾਈ ਦੇਵੇਗਾ। ਤਾਂ ਸਿੰਪਲੀ ਅਸੀਂ ਲੌਗਇਨ ਬਟਨ ਉੱਪਰ ਕਲਿੱਕ ਕਰਕੇ ਤਾਂ ਉਸ ਸਕੂਲ ਨੂੰ ਵੀ ਲੌਗਇਨ ਕਰ ਸਕਦੇ ਹਾਂ। ਤਾਂ ਅਸੀਂ ਵੇਖਾਂਗੇ ਕਿ ਹੁਣ ਇਹਨਾਂ ਦਾ ਜੋ ਅਟੈਚ ਸਕੂਲ ਹੈ GHS ਡੋਡਾਂ ਵਾਲੀ ਓਪਨ ਹੋ ਗਿਆ ਹੈ। ਤਾਂ ਹੁਣ ਇਹ ਅਧਿਆਪਕ ਜੋ ਹਨ, ਇਹ ਆਪਣੇ ਮੇਨ ਸਕੂਲ ਦੇ ਅੰਡਰ ਜੋ ਇਹਨਾਂ ਦਾ ਅਟੈਚ ਸਕੂਲ ਹੈ, ਉਹਨਾਂ ਦੇ ਮਾਰਕਸ ਵੀ ਆਪਣੇ ਇੱਕੋ ਆਈਡੀ ਦੇ ਵਿੱਚੋਂ ਐਂਟਰ ਕਰ ਸਕਦੇ ਹਨ। ਫੋਰ ਐਗਜ਼ਾਮਪਲ, ਅਸੀਂ ਐਡ ਮਾਰਕਸ ਲਿੰਕ ਉੱਪਰ ਕਲਿੱਕ ਕਰਾਂਗੇ ਤਾਂ ਇਹ ਜੋ ਮਾਰਕਸ ਸਾਨੂੰ ਦਿਖਾਈ ਦੇ ਰਹੇ ਹਨ, ਇਹ ਜੋ ਅੰਡਰ ਸਕੂਲ ਹੈ, ਉਹ ਉਹਨਾਂ ਸਟੂਡੈਂਟਸ ਦੇ ਮਾਰਕਸ ਹਨ। ਜੇਕਰ ਇਹਨਾਂ ਟੀਚਰਸ ਨੇ ਆਪਣੇ ਮੇਨ ਸਕੂਲ ਵੱਲ ਜਾਣਾ ਹੈ, ਤਾਂ ਉਹ ਸਿੰਪਲੀ ਡੈਸ਼ਬੋਰਡ ਦੇ ਉੱਪਰ ਕਲਿੱਕ ਕਰਨਗੇ। ਜੇਕਰ ਉਹਨਾਂ ਨੇ ਅਟੈਚ ਸਕੂਲ ਵੱਲ ਜਾਣਾ ਹੈ, ਤਾਂ ਉਹ ਸਿੰਪਲ ਆਪਣੇ ਅਟੈਚ ਕੋਲੈਪਸ ਦੇ ਉੱਪਰ ਕਲਿੱਕ ਕਰਕੇ ਜੋ ਜੋ ਸਕੂਲ ਉਹਨਾਂ ਦੇ ਅੰਡਰ ਆ ਰਹੇ ਹਨ, ਜੋ ਟੀਚਰ ਉਹਨਾਂ ਦੇ ਅੰਡਰ ਜਾ ਰਿਹਾ ਹੈ, ਤਾਂ ਉਹ ਲੌਗਇਨ ਬਟਨ ਉੱਪਰ ਕਲਿੱਕ ਕਰਕੇ ਵੀ ਉਹਨਾਂ ਦੇ ਮਾਰਕਸ ਐਡ ਕਰ ਸਕਦੇ ਹਨ। ਤਾਂ ਟੀਚਰ ਸਾਹਿਬਾਨ, ਅੱਜ ਦੀ ਵੀਡੀਓ ਪਾਰਟ 3 ਰਾਹੀਂ ਅਸੀਂ Teacher Account ਨੂੰ ਕਿਸ ਤਰ੍ਹਾਂ ਮੇਨਟੇਨ ਕਰਨਾ ਹੈ, ਸਟੈਪ ਬਾਈ ਸਟੈਪ ਪ੍ਰੈਕਟੀਕਲ ਕਰਕੇ ਸਿੱਖਿਆ। ਜ਼ਰੂਰੀ ਨੋਟ: ਨੈਕਸਟ ਵਰਜਨ ਅਪਡੇਸ਼ਨ ਤੱਕ ਮੈਂ ਇਸ ਨੂੰ ਹੋਰ ਐਡਵਾਂਸ ਕਰਨ ਦੀ ਕੋਸ਼ਿਸ਼ ਕਰਾਂਗਾ ਅਤੇ Next Session ਵਿੱਚ ਪ੍ਰਾਇਮਰੀ ਸਕੂਲ ਨੂੰ ਵੀ ਮੈਂ ਇਨਕਲੂਡ ਕਰਨ ਜਾ ਰਿਹਾ ਹਾਂ। ਇਸ ਪ੍ਰੋਜੈਕਟ ਰਿਲੇਟਡ ਐਨੀ ਕੁਐਰੀ ਲਈ ਕਮੈਂਟਸ ਜਾਂ ਕਾਲ ਰਾਹੀਂ ਮੈਨੂੰ ਪੁੱਛ ਸਕਦੇ ਹੋ। ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤਾਂ ਮਿਲਦੇ ਹਾਂ ਇਸ ਪ੍ਰੋਜੈਕਟ ਦੀ last video how to see online result on cspunjab.com part 4 ਵਿੱਚ। Thank you.